ਇੱਕ ਤਾਂ ਉਮੀਦਵਾਰ ਹੈ ਜਿਹੜਾ ਤਿੰਨ ਵਾਰੀ ਐਮਐਲਏ ਰਿਹਾ ਹੈ ਤੇ ਹੁਣ ਚਲਾ ਗਿਆ ਉਹ ਆਮ ਆਦਮੀ ਪਾਰਟੀ 'ਚ। ਪਹਿਲਾਂ ਉਹਨੇ ਤੁਹਾਡੇ ਕਿੰਨੇ ਮੁੰਡੇ ਲਵਾਏ ਐ, ਕਿੰਨੀਆਂ ਬੀਬੀਆਂ ਮਾਸਟਰਨੀਆਂ ਲਵਾਈਆਂ ਜਿਹੜੀਆਂ ਹੁਣ ਸਾਲ ਚ ਲਵਾ ਦੂਗਾ ਚੌਥੀ ਵਾਰੀ ਬਣ ਕੇ। ਪਹਿਲਾਂ 4 ਸਾਲਾਂ 'ਚ ਤੁਹਾਡੇ ਪਿੰਡ 'ਚ ਝਾੜੂ ਵਾਲੇ ਨੇ ਕਿੰਨੇ ਕੰਮ ਕੀਤੇ ਐ। ਆ ਭਗਵੰਤ ਸਿੰਘ ਮਾਨ ਤੁਹਾਡੇ ਇਲਾਕੇ 'ਚ ਤਰਨਤਾਰਨ 4 ਸਾਲਾਂ 'ਚ ਨਹੀਂ ਆਇਆ, ਹੁਣ ਇਲੈਕਸ਼ਨ ਆ ਗਏ ਤਾਂ ਆ ਗਿਆ, 4 ਸਾਲ ਨਹੀਂ ਆਇਆ। ਹੁਣ ਕਹਿੰਦਾ ਮਾਝੇ ਵਾਲਿਓ ਮੈਨੂੰ ਤਾਂ ਥੋੜੀ ਯਾਦ ਬੜੀ ਆਉਂਦੀ ਹੈ। ਅੱਜ ਸਾਰਾ ਬੰਦ ਹੈ ਤਰਨਤਾਰਨ, ਘੱਟੋ ਘੱਟ 20,000 ਬੰਦਾ ਧਰਨੇ ਤੇ ਆ ਕੇ ਅੱਡ ਅੱਡ ਸੰਸਥਾਵਾਂ ਦਾ ਬੈਠਾ ਹੈ। ਇਸ ਕਰਕੇ ਆਉਂਦੇ ਦੇਰ ਲੱਗ ਗਈ, ਟ੍ਰੈਫਿਕ ਜਾਮ ਹੈ, ਟੈਲੀਫੋਨ ਕਰਕੇ ਪੁੱਛ ਲਓ। ਆਹ ਹਾਲਾਤ ਹੈ ਇਸ ਝਾੜੂ ਦੀ ਸਰਕਾਰ ਦੇ। ਦਿਨ ਦਿਹਾੜੇ ਬੰਦਾ ਮਾਰ ਦਿੰਦੇ ਐ, ਫਲਾਨਾ ਬਲਾਕ ਪ੍ਰਧਾਨ ਬਣਾਤਾ, ਉੱਥੇ ਗੋਲੀ ਚੱਲ ਗਈ। ਨਸ਼ੇ ਦਾ ਕੋਈ ਅੰਤ ਨਹੀਂ ਹੈ।